ਖੌਰਾ ਪਰਵਾਰ ਸਾਥ ਨਹੀਂ ਦੇ ਰਿਹਾ ਸੀ ਮੇਰੇ ਘਰ ਵਾਲਾ 2.5 ਸਾਲ ਹੋ ਗਏ ਜੇਲ੍ਹ ਚ ਸੀ ਪਹਿਲਾਂ ਮੇਰਾ ਮੁੰਡਾ ਪੇਕੇ ਰਹਿੰਦਾ ਸੀ ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ ਆਏ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ ਲਾਈਟ ਹੈ ਨਹੀਂ ਸੀ ਬੁਖਾਰ ਹੋ ਗਿਆ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਂ ਕਿਤੇ ਕੰਮ ਕਿਤੇ ਲੱਗ ਜੂਗੀ ਹਾਰ ਹੋਇਆ ਸੀ ਤੇਨ ਕਿਲਰ ਦੇਖ ਕੇ ਟੋਏ ਚ ਪਾਤਾ ਸੀ ਉਹ ਉੱਪਰ ਮਿੱਟੀ ਪਾਤੀ ਹੋਰ ਕੁਝ ਨਹੀਂ ਕੀਤਾ ਜੇ ਬੈਠ ਤੇ ਵੀ ਮਰਨਾ ਮੁੜ ਕੇ ਭੱਕੇ ਰਹਿ ਗਏ ਵੀ ਮਰਨਾ ਬੀਤੀ ਦਿਨੀ ਮਾਲਸਾ ਬੱਸ ਸਟੈਂਡ ਦੇ ਉੱਤੇ ਇੱਕ ਬੱਚੇ ਦੀ লাশ ਮਿਲਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਮਾਮਲੇ ਦੀ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਇੱਕ ਵੱਡਾ ਖੁਲਾਸਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਅਸਲ ਦੇ ਵਿੱਚ ਪੂਰੀ ਜਾਂਚ ਦੌਰਾਨ ਪਤਾ ਲੱਗਿਆ ਕਿ ਮਾਂ ਨੇ ਹੀ ਆਪਣੇ ਬੱਚੇ ਦਾ ਕਤਲ ਕੀਤਾ ਹੈ ਤਾਂ ਆਖਿਰ ਕੀ ਵਜ੍ਹਾ ਰਹੀ ਜੋ ਇੱਕ ਮਾਂ ਨੂੰ ਇਹ ਕਦਮ ਚੁੱਕਣਾ ਪਿਆ ਇਸ ਬਾਰੇ ਜਦੋਂ ਕਾਤਲ ਮਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਕੀ ਦੱਸਿਆ ਆਓ ਸੁਣਦੇ ਹਾਂ ਕੋਣ ਜੀ ਕਾਰਨ ਕੀ ਸੀਗਾ ਕਿਉਂ ਕੀਤਾ ਹੋਰ ਪਰਿਵਾਰ ਸਾਥ ਨਹੀਂ ਦੇ ਰਿਹਾ ਸੀ ਮੇਰੇ ਘਰ ਵਾਲਾ 2.5 ਸਾਲ ਹੋ ਗਏ ਜੇਲ੍ਹ 'ਚ ਸੀ ਰੋਟੀ ਪਾਣੀ ਬੰਨੀਉ ਤਰਸਦੇ ਸੀ ਆਏ ਲੱਗਣ ਲੱਗ ਪਏ ਸੀ ਵੀ ਪਹਿਲਾਂ ਮੇਰਾ ਮੁੰਡਾ ਪੇਕੇ ਰਹਿੰਦਾ ਸੀ ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ ਆਏ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ ਲਾਈਟ ਹੈ ਨਹੀਂ ਸੀ ਬੁਖਾਰ ਹੋ ਗਿਆ ਸੀ ਮੈਨੂੰ ਆਏ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਂ ਕਿਤੇ ਕੰਮ ਕਿਤੇ ਲੱਗ ਜੂਗੀ ਕਹਿੰਦੇ ਤੁਸੀਂ ਦੁਬਈ ਜਾਣ ਦੇ ਚੱਕਰ ਚ ਕਰਿਆ ਸਭ ਕੁਝ ਨਹੀਂ ਇਹ ਉਹ じゃ ਕੁਛ ਨਹੀਂ ਆ ਦੁਬਈ ਤਾਂ ਮੈਂ ਬਾਤ ਚ ਹੀ ਕਿਹਾ ਸੀ ਵੀ ਮੈਂ ਜਾਣਾ ਹਮ ਜੋ ਇਹ ਕਥਲ ਕੀਤਾ ਪ੍ਰਸਤਾਵ ਹੋ ਰਿਹਾ ਹੁਣ ਬਹੁਤ ਜ਼ਿਆਦੇ ਕਿਵੇਂ ਕੀਤਾ ਕੀ ਕਿਵੇਂ ਦਿੱਤਾ ਅੰਜਾਮ ਫਿਰ ਇਹਨੂੰ ਫਿਰ ਮਾਨਸਾ ਹੀ ਕਿਉਂ ਲੈ ਕੇ ਆਏ ਨੂੰ ਜੇ ਤਲਵੰਡੀ ਮਾਰਤਾ ਸੀ ਮਾਨਸਾ ਕਿਉਂ ਦੇ ਹੋਰ ਵੀ ਸੀ ਤੁਹਾਡੇ ਨਾਲ ਕੋਈ ਨਹੀਂ ਹੋਰ ਕੋਈ ਨਹੀਂ ਸੀ ਮਾਨਸਾ ਨੂੰ ਮਾਰਿਆ ਕਿਸ ਤਰ੍ਹਾਂ ਬੱਚੇ ਨੂੰ ਤੁਸੀਂ ਮਾਰਿਆ ਕਿਸ ਤਰ੍ਹਾਂ ਤੋਆ ਪਰ ਟਿਕਟ ਦੱਬਤਾ ਸੀ ਇਹ ਮਾਰਿਆ ਕਿਵੇਂ ਗਲਾ ਕੋਟਿਆ ਜਾਂ ਕੋਈ ਜੈਰੀ ਨਿਕੀਤਾ ਕੋਈ ਗੱਲਾਂ ਨਹੀਂ ਕੋਟਿਆ ਕੁਛ ਨਹੀਂ ਕੀਤਾ ਬੁਖਾਰ ਹੋਇਆ ਸੀ ਪੈਨਕਿਲਰ ਦੇ ਕੇ ਟੋਏ ਚ ਪਾਤਾ ਸੀ ਉੱਪਰ ਮਿੱਟੀ ਪਾਤੀ ਹੋਰ ਕੁਛ ਨਹੀਂ ਕੀਤਾ ਸੀ ਜਲਨੀ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਬਹੁਤ ਦੁੱਖ ਹੋਇਆ ਸੀ ਰੋਈ ਵੀ ਸੀ ਫਰਾਂ ਲੱਗਦਾ ਸੀ ਬੇਚ ਤੇ ਵੀ ਮਰਨਾ ਮੁੜ ਕੇ ਪੱਕੇ ਰਹੇ ਜੀ ਵੀ ਮਰਨਾ ਪਰ ਮਾਂ ਫੇਰ ਵੀ ਪੁੱਤ ਨੂੰ ਤਾਂ ਨਹੀਂ ਮਾਰ ਸਕਦੀ ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ ਨਹੀਂ ਮੇਰੇ ਪੁੱਤ ਕੇ ਪਰਿਵਾਰ ਨੂੰ ਨਹੀਂ ਸੀ ਪਤਾ ਕਿੰਨਾ ਕੁ ਪਛਤਾਨਾ ਬਹੁਤ ਜ਼ਿਆਦਾ ਔਰੇ ਮਾਨਸਿਕ ਤੌਰ ਤੇ ਜਿਹੜੀ ਬਸ ਮਿਲ ਗਈ ਲਾਇਆ ਹੀ ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਪਾਸੇ ਚ ਨਹੀਂ ਬੱਚਾ ਦੀ ਟਿਕਟ ਨਹੀਂ ਲੱਗਦੀ ਇਥੇ ਆ ਕੇ ਮਾਰਸੁਰ ਸੀ ਇਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ ਨਹੀਂ ਕਿਸੇ ਨਾਲ ਨਹੀਂ ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਪਰ ਇਹ ਬਹੁਤ ਹੀ ਜ਼ਿਆਦਾ ਮਾੜੀ ਕਰਤੂਤ ਹੈ ਜੋ ਇਸ ਮਾਂ ਨੇ ਕੀਤੀ ਆਖਿਰ ਕਿਵੇਂ ਕੋਈ ਮਾਂ ਆਪਣੀ ਕੁੱਖ ਦੇ ਵਿੱਚ 9 ਮਹੀਨੇ ਤੱਕ ਰੱਖਣ ਤੋਂ ਬਾਅਦ ਇਸ ਕਦਰ ਆਪਣੇ ਬੱਚੇ ਨੂੰ ਮੌਤ ਦੇ ਸਕਦੀ ਹੈ ਤਾਂ ਬਹੁਤ ਹੀ ਜ਼ਿਆਦਾ ਦਿਲ ਨੂੰ چیر ਕੇ ਰੱਖ ਦੇਣ ਵਾਲੀ ਇਹ ਘਟਨਾ ਹੈ ਜਿਸ ਨੂੰ ਇਸ ਬੇਰਹਿਮ ਮਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਚੜ੍ਹਦੀ ਕਲਾ ਟਾਈਮ ਟੀਵੀ ਲਈ ਮਾਨਸਾ ਤੋਂ ਜਗਦੀਸ਼ ਬਾਂਸਲ ਦੀ ਰਿਪੋਰਟ